ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਮੇਰੇ ਕੋਲੇ ਜੁਗੋ ਜੁਗ ਅਟਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾ ਸੰਭਾਲ ਸੰਸਥਾ ਦੇ ਜਿਹੜੇ ਸਿੰਘ ਨੇ ਉਹ ਪਹੁੰਚੇ ਨੇ, ਉਹਨਾਂ ਨੂੰ ਮੈਂ ਜਿੱਥੇ ਜੀ ਆਇਆਂ ਨੂੰ ਆਖਦਾ, ਉੱਥੇ ਮੈਂ ਧੰਨਵਾਦ ਕਰਦਾ ਭਾਈ ਸਾਹਿਬ ਭਾਈ ਜਗਸੀਰ ਸਿੰਘ ਜੀ ਬਲਿਆਲ ਵਾਲੇ, ਭਾਈ ਸਾਹਿਬ ਭਾਈ ਬ੍ਰਹਮਾ ਸਿੰਘ ਜੀ ਜਨਾਲ ਵਾਲੇ, ਜੋ ਕਿ ਆਪਣੀ ਹਾਜ਼ਰੀ ਲਵਾ ਕੇ ਚਲੇ ਗਏ ਨੇ। ਕੋਈ ਉਹਨਾਂ ਦਾ ਜ਼ਰੂਰੀ ਕੰਮ ਸੀਗਾ, ਪਰ ਉਹਨਾਂ ਵੱਲੋਂ ਸਾਨੂੰ ਇਹ ਬੇਨਤੀ ਵੀ ਕੀਤੀ ਗਈ ਹੈ ਕਿ ਬਾਬਾ ਜੀ, ਜਿੱਥੇ ਵੀ ਤੁਸੀਂ ਹੁਕਮ ਕਰੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੇਵਾ ਜਿਹੜੀ ਨਿਰੰਤਰ ਜਾਰੀ ਰੱਖਣੀ ਹੈ ਆਪਾਂ ਨੇ, ਇਹਨੂੰ ਵੱਡੇ ਪੱਧਰ ਤੇ ਆਪਾਂ ਨੇ ਜਿਹੜੀ ਸੇਵਾ ਆਪਾਂ ਨੇ ਕਰਨੀ ਹੈ, ਕਿਉਂਕਿ ਮੈਂ ਹੋਰ ਵੀ ਜਿਹੜੇ ਗੁਰੂ ਕੇ ਵਜ਼ੀਰ ਨੇ, ਗ੍ਰੰਥੀ ਸਿੰਘ ਨੇ ਸਤਿਕਾਰਯੋਗ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਭਾਈ ਵੱਧ ਤੋਂ ਵੱਧ ਸਿੰਘ ਜੁੜਨ ਦੀ ਕਿਰਪਾਲਤਾ ਕਰੋ, ਕਿਉਂਕਿ ਇਹ ਤੁਹਾਡੀ ਆਪਦੀ ਸੰਸਥਾ ਹੈਗੀ। ਇਹਦੇ ਨਾਲ ਇਕੱਲਾ ਇਹ ਨਹੀਂ, ਜਿੱਥੇ ਆਪਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਤਿਕਾਰ ਦੀ ਸੇਵਾ ਕਰਦੇ ਹਾਂ, ਉੱਥੇ ਨਾਲ ਨਾਲ ਜਿਹੜੇ ਲੋੜਵੰਦ ਗ੍ਰੰਥੀ ਸਿੰਘ ਨੇ, ਉਹਨਾਂ ਦੀ ਵੀ ਆਪਾਂ ਯੋਗਤਾ ਅਨੁਸਾਰ, ਜਿੰਨੀ ਕੁ ਆਪਣੀ ਯੋਗਤਾ ਹੈਗੀ, ਉਹਨਾਂ ਦੀ ਵੀ ਆਪਾਂ ਮਦਦ ਕਰਦੇ ਆਂਗੇ, ਕਿਉਂਕਿ ਸਾਰੇ ਸਿੰਘ ਆਪਣੇ ਵੱਲੋਂ ਹੀ ਆਪਣੀ ਕਮਾਈ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਉਹਨਾਂ ਲੋੜਵੰਦ ਗ੍ਰੰਥੀ ਸਿੰਘਾਂ ਦੀ ਵੀ ਜਿਹੜੀ ਸੇਵਾ ਹੈ, ਉਹ ਵੀ ਕੀਤੀ ਜਾਂਦੀ ਹੈ ਸੰਸਥਾ ਦੇ ਵੱਲੋਂ। ਸੋ ਮੈਂ ਧੰਨਵਾਦ ਕਰਦਾ ਸਾਰੇ ਗੁਰੂ ਕੇ ਵਜ਼ੀਰਾਂ ਦਾ। ਹਾਂ, ਜਿਹੜਾ ਵੀ ਕੋਈ ਸਿੰਘ ਜੁੜਨਾ ਚਾਹੁੰਦਾ ਭਾਈ, ਇਹਦੀ ਕੋਈ ਮੈਂਬਰਸ਼ਿਪ ਨਹੀਂ, ਕੋਈ ਪਰਚੀ ਨਹੀਂ ਕੱਟੀ ਜਾਂਦੀ। ਕੋਈ ਵੀ ਸਿੰਘ ਆ ਕੇ, ਇਹ ਨਿਸ਼ਕਾਮ ਸੇਵਾ ਹੈ, ਜਿਹੜਾ ਵੀ ਮਰਜ਼ੀ ਸਿੰਘ ਜਿਹਦਾ ਮਨ ਹੈ, ਉਹ ਭਾਈ ਜ਼ਰੂਰ ਜੁੜ ਸਕਦਾ ਹੈਗਾ। ਜਿਹੜਾ ਸੰਪਰਕ ਨੰਬਰ ਹੈ, ਫੋਨ ਨੰਬਰ, ਇਹਨਾਂ ਦੇ ਵਿੱਚ ਸਾਰੇ ਸਿੰਘਾਂ ਦਾ ਅਸੀਂ ਦੇ ਦਿੰਦੇ ਹਾਂ। ਭਾਈ ਭਗਵੰਤ ਸਿੰਘ ਜੀ ਦਾ ਨੰਬਰ, ਭਗਵੰਤ ਸਿੰਘ ਜੀ ਤੁਸੀਂ ਬੋਲ ਦਿਓ ਨੰਬਰ ਬੋਲ।
98722।
ਜਿਸ ਕਿਸੇ ਵੀ ਸਿੰਘ
98722।
55536।
55700।
536।
536।
55536।
36 ਨੰਬਰ। ਹਾਂ, ਜੇ ਕਿਸੇ ਨੇ ਵੀ ਐਡ ਹੋਣਾ ਹੈਗਾ ਗਰੁੱਪ ਦੇ ਵਿੱਚ, ਉਹ ਭਾਈ ਭਗਵੰਤ ਸਿੰਘ ਦੇ ਨਾਲ ਵੀ ਸੰਪਰਕ ਕਰ ਸਕਦਾ ਹੈਗਾ, ਭਾਈ ਜੀਵਨ ਸਿੰਘ ਦੇ ਨਾਲ ਵੀ। ਸਾਰੇ ਸਿੰਘਾਂ ਨੂੰ ਤੁਸੀਂ ਤਕਰੀਬਨ ਆਪਣੇ ਸਿੰਘਾਂ ਨੂੰ ਜਾਣਦੇ ਹੋ, ਭਾਈ ਪ੍ਰਗਟ ਸਿੰਘ ਹੋ ਗਿਆ, 10 ਜੀ, ਸਾਰੇ ਸਿੰਘਾਂ ਦੇ ਤੁਹਾਨੂੰ ਪਤਾ ਹੀ ਹੈ। ਜਿਹਦੇ ਮਰਜ਼ੀ ਦੇ ਨਾਲ ਵੀ ਤੁਸੀਂ ਕੰਟੈਕਟ ਕਰਕੇ ਆਪਣਾ ਨੰਬਰ ਦੇ ਕੇ ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਐਡ ਹੋ ਸਕਦੇ ਹੋ। ਸੋ ਕੋਈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕਿਸੇ ਤੋਂ ਕੋਈ ਮੈਂਬਰਸ਼ਿਪ ਹੈ, ਕੋਈ ਚੰਦਾ ਨਹੀਂ ਕੱਟਿਆ ਜਾਂਦਾ। ਜਿਹੜਾ ਵੀ ਕੋਈ ਸੇਵਾ ਇਕੱਠੀ ਹੁੰਦੀ ਹੈ, ਉਹ ਲੋੜਵੰਦ ਸਿੰਘਾਂ ਦੇ ਵਾਸਤੇ ਇਕੱਠੀ ਹੁੰਦੀ ਹੈ, ਉਹ ਉਹਨਾਂ ਨੂੰ ਮੌਕੇ ਤੇ ਹੀ ਦਿੱਤੀ ਜਾਂਦੀ ਹੈ। ਜਿਹੜੇ ਲੋੜਵੰਦ ਸਿੰਘ ਹੁੰਦੇ ਨੇ, ਉਹ ਉਹਨਾਂ ਨੂੰ ਮੌਕੇ ਤੇ ਬੁਲਾ ਕੇ ਉਹਦੀ ਕੋਈ ਸਪੈਸ਼ਲ ਵੀਡੀਓ ਨਹੀਂ ਪਾਈ ਜਾਂਦੀ, ਕੋਈ ਵਿਖਾਵਾ ਨਹੀਂ ਕੀਤਾ ਜਾਂਦਾ, ਕਿਉਂਕਿ ਅਗਲਾ ਪਹਿਲਾਂ ਹੀ ਹੁੰਦਾ ਹੈ। ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਲੋੜਵੰਦ ਦੀ ਮਦਦ ਕਰਕੇ ਅਸੀਂ ਕੋਈ ਵਿਖਾਵਾ ਕਰਨਾ ਹੈ ਜਾਂ ਅਗਲੇ ਨੂੰ ਕੋਈ ਨੀਚਾ ਦਿਖਾਉਣਾ ਹੈਗਾ। ਸੋ ਇਹ ਸੰਸਥਾ ਦੇ ਜਿਹੜੇ ਕਾਰਜ ਨੇ ਅਸੀਂ ਆਰੰਭੇ ਹੋਏ ਨੇ। ਸੋ ਬੇਨਤੀ ਹੈ ਸਾਰਿਆਂ ਨੂੰ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦੇ ਨਾਲ ਇਹ ਸੇਵਾ ਚੱਲ ਰਹੀ ਹੈ।
ਵੱਧ ਤੋਂ ਵੱਧ।